ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀਰ ਭਰਾਵਾਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਾਤਰ ਸੈੱਟ ਹੋਣਗੇ ਸਾਰੇ ਬਾਈਆਂ ਦੇ। ਤੇ 2-4 ਦਿਨ ਹੋ ਗਏ ਬਈ ਮੌਸਮ ਹੀ ਨਹੀਂ ਸੈੱਟ ਹੁੰਦਾ ਕਬੂਤਰ ਕਬਾਤਰ ਕੱਢਣ ਵਾਲਾ। ਤੇ ਰਾਤ ਦੇਖੋ ਬੱਦਲਵਾਈ ਜੀ ਹੋਈ ਪਈ ਆ, ਠੀਕ ਆ, ਐਂ ਰਹਿੰਦਾ, ਨਾ ਮੀਂਹ ਪਾਉਂਦਾ ਤੇ ਨਾ ਹੀ ਬੱਦਲ ਚੱਕਦਾ। ਜੀ ਨਹੀਂ ਕਰਦਾ ਯਾਰ ਕਬੂਤਰ ਬੱਚੇ ਬਾਹਰ ਕੱਢਣ ਨੂੰ, ਵੀ ਕਿਤੇ ਉਹ ਨਾ ਹੋਵੇ ਆਪਾਂ ਬੱਚੇ ਬਾਹਰ ਕੱਢ ਦਈਏ ਤੇ ਉਦੋਂ ਤਰ੍ਹਾਂ ਹਨੇਰੀ ਝੱਖੜ ਆ ਜੇ ਕਿਤੇ ਵੀ, ਆ ਸਾਰੀਆਂ ਟੀਨਾਂ ਟੂਨਾਂ ਉਦੋਂ ਤਰ੍ਹਾਂ ਬੱਚੇ ਬੁੱਚੇ ਵੀ ਲੈ ਜੇ ਉਡਾ ਕੇ ਤੀਜੇ ਪਿੰਡ ਠੋਕੇ ਕਿਤੇ, ਤਾਂ ਕਰਕੇ। ਤੇ ਬਾਕੀ ਮੌਸਮ ਸਾਫ਼ ਹੋਣ ਦਿਓ, ਫਿਰ ਬੱਚੇ ਬੁੱਚੇ ਬਾਹਰ ਕੱਢਾਂਗੇ, I hope. ਪਰ ਮੰਜਾ ਮੁੰਜਾ ਉੱਥੇ ਲੈ ਕੇ ਚੱਲਦੇ, ਛਤਰੀਆਂ ਤੇ ਤਾਂ ਲਾਈਏ, ਛਤਰੀਆਂ ਤੇ ਬੰਨ੍ਹ ਬੁੰਨ ਦਿੰਨੇ ਆ। ਠੀਕ ਹੈ ਜੀ, ਮੰਜਾ ਚੱਕ ਕੇ ਲੈ ਕੇ ਚੱਲਦੇ ਆ। ਬੱਕਰੀਆਂ ਬੰਨ੍ਹਣ ਆਏ ਸੀ ਇੱਥੇ ਬਾਹਰ ਸਬਜ਼ੀ ਕੋਲੇ। ਮੌਸਮ ਬਹੁਤ ਘੈਂਟ ਬਣਿਆ ਪਿਆ, 2-4 ਦਿਨ ਹੋ ਗਏ, ਠੰਡ ਤਾਂ ਰਹਿੰਦੀ ਆ, ਹੋਰ ਗੱਲਾਂ ਦੀਆਂ ਗੱਲਾਂ। ਠੀਕ ਹੈ ਜੀ। ਭੱਜਿਆ, ਭੱਜਿਆ, ਭੱਜਿਆ। ਉਧਰ ਅਵਨੀਤ ਕਾ ਕੁੱਤਾ ਪੈ ਗਿਆ ਜੀ, ਕੁੱਤੀ ਗਈ ਸੀ ਸੈਰ ਕਰਨ। ਭੱਜਿਆ, ਭੱਜਿਆ, ਭੱਜਿਆ। ਜਿੰਮੀ, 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 ਉਰੇ ਆ, ਇੱਧਰ ਆ ਜਾ। ਖਾ ਜੂ ਤੈਨੂੰ ਉਹਨੂੰ ਵੇਹਨੀ ਆ। ਵੇਖ ਲੈ ਕਿੱਡਾ ਸਰੀਰ ਆਉਂਦਾ ਤੇਰੇ ਤੇ, ਪੈਂ ਚ ਬੋਟੀ ਨਹੀਂ ਛੱਡਣੀ ਉਹਨੇ। ਉਰੇ ਆ ਜਾ ਉਰੇ, ਤੂੰ ਆਪਣੇ ਘਰੇ ਘਰ ਜੋਗਰੀ ਆ ਕੇਰਾਂ, ਬਾਹਰ ਇੰਨੀ ਦੂਰ ਨਾ ਜਾਇਆ ਕਰ, ਤੇਰਾ ਕਿਤੇ ਵਾਲ ਵੀ ਨਾ ਆਵੇ ਪੁੱਠਾ। ਆ ਆਉਂਦੀ ਜੀ ਭੱਜੀ, ਆਇਆ, ਆਇਆ, ਆਇਆ। ਆ ਤੇ ਨੀਤ ਕਹਿਣਾ ਸਰੀਏ ਸਰੀਏ ਮਿੱਤਰੋ, ਕੋਠੀ ਦੀ ਤਿਆਰੀ ਪੂਰੀ ਚੱਲ ਰਹੀ ਆ ਉਧਰ। ਠੀਕ ਆ ਜੀ, ਤੇ ਆਪਾਂ ਤਾਂ ਤਾਂ ਨਹੀਂ ਜਾਂਦੇ ਕਿਤੇ ਆਪਾਂ ਨੂੰ ਵੀ ਕੰਮ ਚਲਾ ਲੈਣ, ਤਾਂ ਕਰਕੇ। ਤੇ ਇੱਧਰ ਇਹਨਾਂ ਦੀ ਆਹ ਕੀ ਕਹਿੰਦੇ ਹੁੰਦੇ ਆ ਕਿ ਪਨੀਰੀ ਵੀ ਬਹੁਤ ਵਧੀਆ ਖੜੀ ਆ। ਤੇ ਚਲੋ ਹੁਣ ਮੰਜਾ ਲੈ ਕੇ ਚੱਲਦੇ ਆ ਕਬੂਤਰਾਂ ਦੇ ਖੁੱਡੇ ਕੋਲੇ। ਤੇ ਮੈਂ ਨੀਤ ਨੂੰ ਫੋਨ ਕੀਤਾ ਸੀ, ਨੀਤ ਨੇ ਫੋਨ ਨਹੀਂ ਚੱਕਿਆ। ਕਸੀਆ ਯਾਰ ਇਹਨਾਂ ਦਾ ਸਮਾਨ ਆਪਣੇ ਘਰੇ ਪਿਆ, ਪਰਲੇ ਘਰੇ ਥੋੜਾ ਜਿਹਾ, ਜਿਹੜਾ ਕਹੀਆਂ ਕੁਈਆਂ ਵਗੈਰਾ ਉਹੋ ਜਿਹੇ ਸਿਸਟਮ। ਤੇ ਫੋਨ ਕੀਤਾ ਸੀ ਮੈਂ, ਕਸੀਆ ਦੇ ਜਾ ਯਾਰ ਕੱਢ ਕੇ, ਉਹਨੇ ਚੱਕਿਆ ਨਹੀਂ ਫੋਨ ਕਰਿਆ, ਕੰਮ ਧੰਦੇ ਲੱਗਿਆ, ਟਰੈਕਟਰ ਟਰੂਕਟਰ ਕੋਈ ਟੋਚਨ ਟੂਚਨ ਪਾ ਖਿੱਚਦੇ ਕੋਈ ਚੀਜ਼, ਤਦ ਕਰਕੇ ਜਦੋਂ ਫੋਨ ਚੱਕ ਲਿਆ ਉਦੋਂ ਕਸੀਆ ਮੰਗਾਵਾਂਗੇ। ਠੰਡਾ ਮੌਸਮ ਆ, ਸਬਜ਼ੀ ਚੋਂ ਗੰਦ ਗੁੰਦ ਕੱਢਾਂਗੇ ਤੇ ਘਾਹ ਘੂਹ ਪੱਟ ਦਿੰਨੇ ਆਸੇ ਪਾਸੋਂ। ਠੀਕ ਆ ਬਾਬਿਓ, ਤੇ ਬਾਕੀ ਓਕੇ ਦੀ ਰਿਪੋਰਟਾਂ। ਬੱਚੇ ਬਾਹਰ ਕੱਢੀਏ, ਚਲੋ ਆ ਜਾਓ, ਬੱਚੇ ਕੱਢਦੇ ਆ ਬਾਹਰ, ਛਤਰੀ ਤੇ ਲਾਉਣੇ ਆ। 2-4 ਦਿਨ ਹੋ ਗਏ ਬਾਹਰ ਹੀ ਨਹੀਂ ਕੱਢੇ। ਇੱਦੋਂ ਜਿਹੜਾ ਪਹਿਲਾਂ Vlog ਆਇਆ ਸੀ ਉਹ 3 ਦਿਨ ਪਹਿਲਾਂ ਦਾ ਸੀਗਾ, ਠੀਕ ਆ ਜੀ। ਤੇ ਅੱਜ ਬਣਦਾ Vlog, ਤਰੀਕ ਵੇਖ ਲਈਏ ਫਿਰ ਤੁਹਾਨੂੰ ਦੱਸਦੇ ਆ। ਉਹ 17 ਤਰੀਕ ਦਾ ਬਣਦਾ ਪਿਆ, ਠੀਕ ਹੈ ਜੀ, 17 ਤਰੀਕ ਦਾ। ਤੇ ਉਦੋਂ ਪਹਿਲਾਂ ਵਾਲਾ Vlog ਵਾਹਵਾ ਚਿਰ ਦਾ ਹੀ ਸੀ, ਬਸ ਦੱਸਣਾ ਨਹੀਂ ਹੁੰਦਾ। ਥੋੜੇ ਜਿਹੇ Vlog ਪਹਿਲਾਂ ਬਣਾ ਬਣੂ ਕੇ ਰੱਖ ਲੈਂਦੇ ਹਾਂ, ਫਿਰ ਹੌਲੀ ਹੌਲੀ ਪੋਸਟ ਕਰੀ ਚੱਲਦੇ ਆ, ਠੀਕ ਹੈ ਜੀ। ਤੇ ਬਾਕੀ ਓਕੇ ਦੀਆਂ ਰਿਪੋਰਟਾਂ, ਬੱਚੇ ਬਾਹਰ ਕੱਢਦੇ ਆ, ਠੀਕ ਆ ਬਾਬਿਓ। ਤੇ ਵੇਹਨੇ ਉੱਡਣ ਜੋਕਰੇ ਹੋਏ ਆ ਕਿ ਹਜੇ ਵੀ ਕਹਿੰਦੇ ਉਸਤਾਦ ਜੀ ਹਜੇ ਨਹੀਂ ਉੱਡਦੇ। ਤੇ ਬਾਕੀ ਵੇਖੋ ਯਾਰ ਕਿਹੜੇ ਲੋਆਂ ਵਾਲੇ ਕਿ ਕਿਹੜੇ ਰੱਤੇ, ਇਹ ਉਡਾਉਣ ਤੋਂ ਬਾਅਦ ਪਤਾ ਲੱਗੂਗਾ। ਇੱਕ ਬਾਈ ਦਾ ਅੱਜ ਕਮੈਂਟ ਆਇਆ, ਕਹਿੰਦਾ ਮੀਂਹ ਤਾਂ ਤੂੰ ਪਵਾਈ ਜਾਂਦਾ, ਤੇਰੇ ਕਿਹੜਾ ਲੋਆਂ ਵਾਲੇ ਕਬੂਤਰ ਆ। ਕੋਈ ਨਹੀਂ ਬਾਬੇ, ਉਡਾਵਾਂਗੇ ਤਦ ਪਤਾ ਲੱਗ ਜੂ ਲੋਆਂ ਵਾਲੇ ਕਿ ਕਿਹੜੇ ਆ। ਹਜੇ ਤਾਂ ਰਿਜ਼ਲਟ ਵੀ ਨਹੀਂ ਆਪਾਂ ਇਹਨਾਂ ਦਾ ਚੈੱਕ ਕੀਤਾ, ਤਾਂ ਕਰਕੇ।
ਉਹ ਅੱਛਾ ਠੀਕ ਹੈ, ਉਹ ਟਰਾਲੀ ਟਰੂਲੀ ਮੰਗਾਈ ਸੀ ਮਤਲਬ ਕੋਈ ਇੱਟਾਂ ਉੱਟਾਂ ਦੀ, ਉਹ ਉਲਾਰ ਕੀਤੀ ਆ ਉਹਨਾਂ ਨੇ। ਚੱਲ ਛਤਰੀ ਲਾਉਣੇ ਆ, ਛਤਰੀ ਦੇ ਬਾਹਰ ਕੱਢਦੇ ਆ ਬੱਚੇ। ਉਹ ਬੱਚੇ ਬਾਹਰ ਕੱਢਤੇ ਦੋ ਤਾਂ, ਤੇ ਤੀਜਾ ਹੋਰ ਕੱਢ ਦਿੰਨੇ ਆ ਯਾਰ, ਚਿੱਟਾ ਆ ਇੱਧਰਲੇ ਖੁੱਡੇ 'ਚ, ਠੀਕ ਹੈ ਜੀ। ਉਹਨੂੰ ਹੋਰ ਲਾ ਦਿੰਨੇ ਆ ਛਤਰੀ ਤੇ, ਲਾਲ ਗੋਲੇ ਤਾਂ ਕੱਢਤੇ ਆਪਾਂ ਰੱਤੇ, ਠੀਕ ਹੈ ਜੀ। ਤੇ ਬਸ ਹੁਣ ਉਹ ਕਬੂਤਰ ਰਹਿ ਗਿਆ ਇੱਕ ਚਿੱਟਾ, ਤਿੰਨੇ ਹੀ ਬਿਠਾਉਣੇ ਛਤਰੀ ਤੇ, ਬਾਕੀ ਜਾਲ 'ਚ ਪਾਉਣੇ ਕਬੂਤਰ ਦੋ ਤਿੰਨ ਵੱਡੇ। ਮੈਂ ਕਿਹਾ ਬਾਹਰ ਠੰਡਾ ਮੌਸਮ ਕੱਢ ਦਿੰਨੇ ਆ ਚੱਲ, ਠੀਕ ਹੈ ਜੀ। ਬਾਬੇ ਉਹ ਪੱਠੇ ਵੱਢ ਕੇ ਚੱਕ ਲਿਆਂਦੇ ਜੀ ਇੱਕ ਪੰਡ, ਜਾ ਕੇ ਟੋਕਣ ਲੱਗੇ ਅੱਗੇ ਸਿੱਟ ਗਏ, ਠੀਕ ਹੈ ਜੀ। ਤੇ ਭਾਰੀ ਬਹੁਤ ਆ ਪੰਡ, ਬੁਰੇ ਹਾਲ ਹੋ ਗਏ। ਊਂ ਠੰਡਾ ਮੌਸਮ ਤਾਂ, ਪਰ ਪੰਡ ਬਹੁਤ ਭਾਰੀ ਆ, ਠੀਕ ਆ ਜੀ। ਤੇ ਪੰਡ ਸੁੱਟ ਨਾ ਲਈਏ, ਜਾ ਕੇ ਸਿੱਟ ਲਈਏ। ਐਂ ਚੱਲਦੇ ਪਨੀਰੀ ਵਿੱਚ ਦੀ ਆਹ ਵੱਟ ਪੈ ਜਾਂਦੇ ਪਨੀਰੀ ਵਾਲੀ, ਠੀਕ ਆ। ਆਹ ਦੇਖੋ ਜੀ ਪੰਡ ਨੂੰ ਹੱਥ ਵਾਲੀਏ ਕੇਰਾਂ। ਲਾਈਟ ਖਰਾਬ ਹੋ ਚੁੱਕੀ ਸੀ ਤੇ ਪੌੜੀ ਪੂੜੀ ਲੈ ਕੇ ਚੱਲੇ ਆ, ਤਾਰ ਸਹੀ ਕਰੀ ਜਾਂਦੇ ਆ ਕੇਰਾਂ। ਲੱਭ ਗਈ ਤਾਰ? ਉਹ ਪਿੱਛੋਂ ਮੁੜੀ ਪਈ ਹੈ ਜਮਾਂ। ਹਾਂ ਆ ਗਿਆ। ਹਾਂਜੀ ਮੇਰੇ ਵੀਰੋ, ਤਾਰ ਤੂਰ ਸਹੀ ਕਰਤੀ ਜੀ ਆਪਾਂ ਜੋੜ ਵਾਲੀ, ਤੇ ਹੁਣ ਆ ਚੁੱਕੀ ਹੈ ਘਰੇ ਲਾਈਟ, ਜਾ ਕੇ ਸੌਂਦੇ ਆ ਹੁਣ। ਤੇ ਬੱਚੇ ਬੁੱਚੇ ਬਸ 2-3 ਘੰਟੇ ਹੋ ਗਏ ਬਾਹਰ ਬਿਠਾਏ ਨੂੰ, ਇਹਨਾਂ ਨੂੰ ਵੀ ਖੁੱਡਿਆਂ 'ਚ, ਬੱਚਿਆਂ ਨੂੰ ਵੀ ਖੁੱਡਿਆਂ 'ਚ ਤਾੜਦੇ ਆ। ਤੇ ਨਾਲੇ ਫੋਨ ਦੀ ਬੈਟਰੀ 2% ਰਹਿ ਗਈ, ਫੋਨ ਫਾਨ ਵੀ ਚਾਰਜ ਲਾਉਣੇ ਆ, ਠੀਕ ਆ ਬਾਬਿਓ। ਤੇ ਮੀਂਹ ਦਾ ਕੋਈ ਉਮੀਦ ਹੈ ਨਹੀਂ, ਮੀਂਹ ਨਹੀਂ ਆਉਂਦਾ, ਠੀਕ ਹੈ ਜੀ, ਮੀਂਹ ਮੂੰਹ ਨਹੀਂ ਆਉਂਦਾ, ਸਾਫ਼ ਹੋ ਗਿਆ ਕੰਮ ਅੱਜ ਦਾ, ਮਤਲਬ ਵੈਦਰ ਕੱਲ੍ਹ ਦਾ ਵਧੀਆ ਵਿਖਾਈ ਜਾਂਦਾ। ਕੱਲ੍ਹ ਨੂੰ ਕਬੂਤਰ ਉਡਾਵਾਂਗੇ ਅੱਜ, ਮੌਸਮ ਸਾਫ਼ ਹੋ ਜੇ ਤਾਂ। ਬਾਬਿਓ ਰੋਟੀ ਐਂਡ ਦਹੀਂ ਐਂਡ ਖੰਡ ਤੇ ਐਂਡ ਚਾਹ, ਠੀਕ ਹੈ ਜੀ। ਚਾਹ ਚੂਹ ਪੀ ਲਈਏ, ਆਥਣ ਹੋ ਚੁੱਕਿਆ, 3 ਵੱਜ ਗਏ ਆ। ਤੁਹਾਨੂੰ ਪਤਾ ਵੀ ਆਪਦੇ ਰੂਮ 'ਚ ਬਹਿ ਕੇ ਖਾਂਦੇ ਜੋ ਵੀ ਖਾਂਦੇ ਪੀਂਦੇ ਆ। ਤੇ ਬਾਕੀ ਆਥਣ ਹੋ ਚੁੱਕਿਆ, ਹੁਣ ਪੱਠੇ ਪੁੱਠੇ ਵੱਢਦੇ ਆ, ਠੀਕ ਆ ਬਾਬਿਓ। ਪੱਠੇ ਪੁੱਠੇ ਵੱਢ ਕੇ ਕੁਤਰ ਕੇ ਫਿਰ ਕਬੂਤਰਾਂ ਵੱਲ ਜਾਵਾਂਗੇ, ਠੀਕ ਹੈ ਜੀ। ਮੌਸਮ ਅੱਗੇ ਨਾਲੋਂ ਬਹੁਤ ਸੁਧਾਰ ਹੋ ਗਿਆ, ਕੱਲ੍ਹ ਨੂੰ ਧੁੱਪ ਨਿਕਲੂਗੀ। ਉਹ ਆਥਣ ਹੋ ਚੁੱਕਿਆ ਜੀ, ਚੱਕ ਲਈ ਦਾਤਰੀ ਤੇ ਸੋ ਪੱਠੇ ਵੱਢਣ ਆਏ ਸੀ ਤੇ ਨਿਗਾਹ ਪੈ ਗਈ ਜੀ, ਕੱਦੂ ਲੱਗ ਗਿਆ ਇੱਕ ਹੋਰ, ਠੀਕ ਹੈ ਜੀ। ਕੱਦੂ ਕੋਫਤੇ ਬਣਾਵਾਂਗੇ। ਓਹੋ ਇੱਕ ਕੱਦੂ ਬਹੁਤ ਵੱਡਾ ਲੱਗਿਆ ਪਿਆ ਕੋਹਰਿਆ, ਠੀਕ ਆ ਬਾਬਿਓ। ਹੁਣ ਸਾਰੀਆਂ ਗਰਮੀਆਂ ਕੱਦੂ ਹੀ ਚੱਲਿਆ ਕਰਨਗੇ ਜੀ, ਠੰਡਾ ਕਰ ਦੇਣਗੇ ਸਰੀਰ ਅੰਦਰੋਂ, ਠੀਕ ਹੈ ਜੀ। ਇੱਕ ਉਹ ਰਿਹਾ, ਇੱਕ ਆ ਰਿਹਾ ਇੱਧਰ, ਇੱਧਰ ਇੱਕ ਹੋਰ ਲੱਗਿਆ ਹੋਣਾ ਇੱਥੇ ਕਿਤੇ, ਠੀਕ ਹੈ ਜੀ। ਤੇ ਇਹ ਨੈਚੁਰਲ ਆ, ਕੋਈ ਸਪਰੇਅ ਨਹੀਂ ਕੀਤੀ, ਕੋਈ ਰੇਹ ਨਹੀਂ ਕੀਤੀ ਇਹਨਾਂ ਤੇ, ਆਪਣੇ ਆਪ ਹੀ ਹੋਏ ਆ। ਨਵੀਂ ਦਾਤਰੀ ਤੋਂ ਕਰਦੇ ਆ ਜੀ ਟੱਕ ਦੀ ਸ਼ੁਰੂਆਤ ਪੱਠਿਆਂ ਦੀ। ਨਵੀਂ ਦਾਤਰੀ ਲਿਆਂਦੀ ਆ, ਤੁਹਾਨੂੰ ਪਤਾ ਪਿਛਲੀ ਦਾਤਰੀ ਤਾਂ ਆਪਾਂ ਪੱਠਿਆਂ ਵਾਲੀ ਟੋਕੀ ਜੀ ਕੁਤਰਤੀ ਸੀ, ਦਸਤਾ ਟੁੱਟ ਗਿਆ ਸੀ ਇਹਦਾ, ਤਾਂ ਕਰਕੇ ਆਪਾਂ ਨੂੰ ਫਿਰ ਨਵੀਂ ਦਾਤਰੀ ਦੇ ਪੈਸੇ ਲਾਉਣੇ ਪਏ, ਠੀਕ ਹੈ ਜੀ। ਤੇ ਸੋ ਕਿਆਰਾ ਵੱਢ ਦਈਏ ਪੱਠਿਆਂ ਦਾ ਅੱਜ, ਥੋੜ੍ਹੇ ਜਿਹੇ ਵੱਢਣੇ ਦੋ ਕੁ ਥੱਬੇ ਤੇ ਵੱਢ ਲਈਏ, ਰਲਾ ਕੇ ਕੁਤਰਾਂਗੇ ਪੱਠਿਆਂ 'ਚ। ਬਾਗ ਵਾਲੇ ਪੱਠੇ ਲਿਆਂਦੇ ਆ ਵੱਢ ਕੇ। ਠੀਕ ਆ ਬਾਬਿਓ, ਤੇ ਚਲੋ ਕਰਦੇ ਆ ਕੰਟੀਨਿਊ ਫਿਰ ਕੰਮ ਆਪਣਾ। ਉਹ ਵੱਢ ਲਏ ਪੱਠੇ ਆਪਾਂ, ਤਿੰਨ ਢੇਰੀਆਂ ਵੱਢ ਲਈਆਂ ਸੀ ਜਵਾਰ ਦੀਆਂ, ਚੱਕ ਕੇ ਲੈ ਆਈਏ ਟੋਕੇ ਕੋਲੇ। ਠੀਕ ਆ ਜੀ, ਪੱਠੇ ਵੱਢ ਕੇ ਸੁੱਟ ਤੇ। ਤੇ ਹੁਣ ਅਮਨੀਤ ਦਾ ਫੋਨ ਆਇਆ ਸੀ, ਅਮਨੀਤ ਵੀ ਉਹ ਆਉਂਦਾ ਪਿਆ, ਉਹ ਆਉਂਦਾ, ਉਹ ਆਉਣ ਡਿਆ ਏ। ਤੇ ਹੁਣ ਜਾਣਾ ਅਸੀਂ ਪਿੰਡ ਜਾਣਾ, ਉਹਨੇ ਆਏ ਦੀ ਲੈ ਆਉਂਦਾ। ਤੇ ਪਿੰਡ ਦੁਕਾਨ ਤੇ ਜਾਣਾ, ਕੋਈ ਸਮਾਨ ਸਮੂਨ ਲਿਆਉਣਾ, ਕਹਿੰਦਾ ਨਾਲ ਚੱਲ। ਮੈਂ ਕੋਈ ਨਾ ਚੱਲ ਵੜਦੇ ਆ। ਠੀਕ ਹੈ ਜੀ, ਵਿਹਲੇ ਹੈਗੇ ਆ, ਪੱਠੇ ਵੱਢ ਲਿਆਣਗੇ, ਕੁਤਰ ਲਾਂਗੇ, ਮੁੜ ਕੇ ਵਿਹਲੇ ਆ। ਨਾਲੇ ਇਹਨੂੰ ਕਹਿੰਦੇ ਕਸੀਆ ਕੱਢ ਕੇ ਦੇ ਕਮਰੇ ਚੋਂ। ਠੀਕ ਹੈ ਜੀ, ਟਾਈਮ ਨੂੰ ਤੂੰ ਪਾਣੀ ਦੀ ਬਾਰੀ ਵੱਢਣੀ ਆ। ਕੀ ਮੰਗਦੇ ਸੀ ਉਹ? ਭੈਣ ਚੋ ਮਿੱਟੀ ਨਾਲ ਸਾਰੀ ਸੀਟ ਲਿਬੜੀ ਪਈ ਆ। ਕੀ ਮੰਗਦੇ ਸੀ?
ਇੱਧਰ ਹੋਰ ਕਹਿੰਦੇ ਰਾਤ ਬਚ ਗਿਆ ਇੱਕ ਪੂਆ ਮੇਰੇ ਕੋਲੋਂ।
ਕਿਵੇਂ? ਹਾਂ, ਤੇਰੇ ਕੋਲੋਂ?
ਬੰਦ ਕਰ।
ਹਾਂ, ਮੰਨ ਗਿਆ, ਮੰਨ ਗਿਆ ਮਿੱਤਰੋ, ਕਹਿੰਦਾ ਮੇਰੇ ਕੋਲੋਂ ਇੱਕ ਪਊਆ ਬਚ ਗਿਆ। ਤੇ ਇੱਥੇ ਆਏ ਸੀ ਪਿੰਡ, ਠੀਕ ਹੈ ਜੀ, ਤੇ ਪਿੰਡੋਂ ਸਮਾਨ ਲੈ ਕੇ ਚੱਲੇ ਆ। ਪਊਆ ਇਹਨਾਂ ਦੇ ਸੀਰੀ ਦੀ ਗੱਲ ਚੱਲ ਰਹੀ ਸੀ, ਇਹਦੇ ਤੇ ਨਾ ਸਮਝੋ। ਹਾਂ, ਠਾਰੀ ਨੂੰ ਕੱਢਿਆ ਬਾਹਰ ਤੇ ਇੰਨੇ ਸਮਾਨ ਲੈਣਾ। ਚੱਲ ਅੱਗੇ, ਆਪਾਂ ਚੀਜ਼ ਖਾਵਾਂਗੇ ਇਹਦੇ ਕੋਲੋਂ। ਖਵਾਤੀ ਕੰਜੂਸ ਨੇ ਤਾਂ। ਅੱਜ ਮੁੰਡੇ ਨੇ ਜਿਗਰਾ ਕੱਢਿਆ ਜੀ। ਕੌਣ ਕਹਿੰਦਾ ਗਿਫਟ ਚੱਕ ਕੌਣ ਦਾ, ਕੋਠੀ ਦੀ ਪਾਰਟੀ 20 ਦੇ ਅਕਾਊਂਟ ਨਾਲ ਹੈ। 60 ਲੱਖ ਦੀ ਕੋਠੀ ਦੀ ਪਾਰਟੀ ਲਾ 20 ਦੇ ਅਕਾਊਂਟ ਨਾਲ ਕਰਦਾ। ਮੁੰਡੇ ਦੇ ਹਾਲ ਦੇਖੋ ਜੀ। ਐ ਨਹੀਂ ਕਿ ਕੈਫੇ ਕੂਫੇ 'ਚ ਚੱਲਦੇ ਆ ਆਪਾਂ, ਨਹੀਂ ਰੱਖੀ ਐ, ਉਹ ਹੈ ਨਹੀਂ ਕੰਮ।
ਫਿਰ ਪੈਸੇ ਨਹੀਂ ਬਚੇ।
ਹੁਣੇ ਭੁੱਲ ਕੇ ਪੈਸੇ ਵੀ ਨਹੀਂ ਪਈ ਦੁਕਾਨ ਵਾਲਿਆਂ ਨੇ। ਦੁਬਾਰਾ ਚੱਲੇ ਆ ਪਿੰਡ ਜੀ, ਪੁੱਠੇ ਆ ਗਏ ਸੀ ਕੇਰਾਂ, ਗਾਲਾਂ ਪੈਂਦੀਆਂ। ਬਰਫੀ ਵਾਲਾ ਗੁੜ ਚੱਕ ਲਿਆ ਜੀ। ਠੀਕ ਹੈ ਜੀ, ਗਲਤ ਨਾ ਸਮਝ ਲਿਓ, ਡੰਗਰਾਂ ਨੂੰ ਪਾਉਣਾ, ਉਹ ਹੈ ਨਹੀਂਗਾ।
ਤੂੰ ਦੱਸਿਆ ਹੀ ਕਿ ਗੁੜ ਹੈ ਯਾਰ।
ਹਾਂ, ਬਰਫੀ ਵਾਲਾ, ਚੱਲ ਕੁਝ ਨਹੀਂ ਹੁੰਦਾ, ਗੁੜ ਹੈ, ਸਮਝਣ ਵਾਲੇ ਸਮਝ ਜਾਂਦੇ ਬਈ। ਆਖਣਗੇ ਕੱਟੇ 'ਚ ਪਤਾ ਨਹੀਂ ਕੀ ਲੈ ਕੇ ਚੱਲੇ ਆ। ਅਸੀਂ ਉਹ ਬੰਦੇ ਆ ਜੀ ਜਿਹੜੇ ਸ਼ੁੱਧ ਵੈਸ਼ਨੂੰ ਆ। ਠੀਕ ਆ ਜੀ, ਬਸ ਚੱਲਦੇ ਆ ਹੁਣ ਘਰਾਂ ਨੂੰ ਕੇਰਾਂ, ਦੁਬਾਰਾ ਫਿਰ ਨਾ ਕੋਈ ਗੇੜਾ ਲੱਗ ਜੇ। ਠੀਕ ਆ, ਚੱਲ ਵਧੀਆ, ਅੱਜ ਦੋ ਗੇੜੇ ਲੱਗ ਗਏ ਪਿੰਡ ਦੇ ਕਿੰਨੇ ਦਿਨਾਂ ਬਾਅਦ। ਰੱਖ ਕੇ ਇੱਥੇ ਚਲੇ, ਉਹ ਵੀ 10 ਮਿੰਟਾਂ 'ਚ।
ਉਹ ਵੀ 10 ਮਿੰਟਾਂ 'ਚ ਹੀ।
ਪਹਿਲੀ ਵਾਰੀ ਜ਼ਿੰਦਗੀ 'ਚ ਰਿਕਾਰਡ ਤੋੜਦਾ ਸੀ। ਬਾਬਿਓ, ਪੱਠੇ ਕੁਤਰ ਕੇ ਤੇ ਹੁਣ ਦਾਣੇ ਪਾ ਦਈਏ ਆਪਾਂ ਪਿਜਨਸ ਨੂੰ ਆਪਣੇ ਨੂੰ। ਠੀਕ ਹੈ ਜੀ, ਤੇ ਬੱਕਰੀਆਂ ਬੁੱਕਰੀਆਂ ਵੀ ਬੰਨ੍ਹਤੀਆਂ ਇੱਧਰਲੇ ਪਾਸੇ, ਤੇ ਆ ਛੋਟੀ ਬੱਕਰੀ, ਵੱਡੀ ਬੱਕਰੀ। ਠੀਕ ਹੈ ਜੀ, ਤੇ ਦਾਣੇ ਰੱਖ ਦਈਏ ਤੇ ਮੁੜ ਕੇ ਵਿਹਲੇ ਆ। ਠੀਕ ਆ ਬਈ, ਮੁੜ ਕੇ ਕੋਈ ਕੰਮ ਤਾਂ ਹੈ ਨਹੀਂਗਾ। ਤੁਹਾਨੂੰ ਕਬੂਤਰਾਂ ਦੇ ਸ਼ੌਂਕ ਕਰਾਵਾਂਗੇ, ਦਾਣੇ ਦੂਣੇ ਖਾ ਲੈਣ ਦਿਓ ਇਹਨਾਂ ਨੂੰ। ਠੀਕ ਹੈ ਜੀ, ਤੇ ਮੁੜ ਕੇ ਪਿਜਨਸ ਦੇ ਸ਼ੌਂਕ ਕਰਾਵਾਂਗੇ। ਟਰੇ ਚੱਕ ਲਈਏ ਉਰਾਂ, ਕਰ ਦਈਏ ਸਾਫ਼। ਲਓ ਬਾਬਿਓ, ਆਇਓ ਆਇਓ, ਛਕੋ ਪਿਜਨਸ ਆਪਣੇ ਦਾਣੇ।
ਬਹੁਤ ਆ ਕਿਰਾਂ ਇੰਨੇ ਹੋਰ ਪਾ ਦਾਂਗੇ, ਨਹੀਂ ਤਾਂ ਥੱਲੇ ਰੇਸਟ ਹੀ ਕਰਦੇ ਮੇਰੇ ਸਾਲਕਣੇ ਦੇ ਇਹ। ਇੰਨੇ ਬਹੁਤ ਆ, ਇੰਨੇ ਪਰਲੇ ਖੁੱਡੇ ਵਾਲਿਆਂ ਨੂੰ ਪਾ ਦਾਂਗੇ, ਠੀਕ ਆ ਜੀ। ਤੇ ਬਾਕੀ ਉਹ ਬੈਠੇ ਆਪਣੇ ਪਿਜਨਸ, ਓਕੇ ਰਿਪੋਰਟ ਆ। ਬੱਚੇ ਬੁੱਚੇ ਦਾਣੇ ਦੂਣੇ ਖਾ ਲੈਣ ਦੋ, ਫਿਰ ਬਾਹਰ ਕੱਢਦੇ 10 ਕੁ ਮਿੰਟ ਮਤਲਬ, ਠੀਕ ਹੈ ਜੀ। ਤੇ ਲਾ ਦਈਏ ਗੇਟ, ਹੁਣ ਕੱਢ ਲਈਏ ਬਈ ਐਸ ਖੁੱਡੇ ਵਾਲਿਆਂ ਦੇ ਭਾਂਡੇ ਬਾਹਰ। ਉਹ ਤਾਲਾ ਤਾਂ ਖੋਲ੍ਹਿਆ ਨੀ, ਭੈਣ ਚੋਂ ਖਿੱਚ ਲੈ। ਇੱਕ ਮਿੰਟ ਢਿੱਲਾ ਕਰ ਦਈਏ, ਹੁਣ ਕੱਢੀਏ ਬਾਹਰ ਇਹਨੂੰ। ਇਹਨਾਂ ਦੇ ਤਾਂ ਪਏ ਆ ਦਾਣੇ, ਇਹ ਘੱਟ ਹੀ ਖਾਂਦੇ ਆ ਯਾਰ, ਠੀਕ ਹੈ ਜੀ। ਤੇ ਇਹਨਾਂ ਨੂੰ ਹੋਰ ਪਾ ਦਿੰਨੇ ਆਪਾਂ ਆ ਬਿੱਠਾਂ ਜਿਹੀਆਂ ਕੱਢ ਕੇ ਬਾਹਰ। ਓਕੇ, ਹੋਰ ਪਾ ਦਈਏ ਦਾਣੇ, ਇਹਨਾਂ ਨੂੰ ਐਡ ਕਰ ਦਈਏ ਥੋੜ੍ਹੇ ਜਿਹੇ ਤੇ ਇਹ ਖਾ ਲੈਣਗੇ, ਠੀਕ ਹੈ ਜੀ। ਬਾਕੀ ਯਾਰ ਪਿਜਨਸ ਆਪਣੇ ਓਕੇ ਦੀਆਂ ਰਿਪੋਰਟਾਂ ਨੇ ਤੇ ਡਾਊਨ ਡੂਨ ਵਾਲੇ ਜੇ ਕਿਰਾਂ ਹੋਏ ਨਹੀਂਗੇ, ਜਿੱਦਣ ਡਾਊਨ ਡੂਨ ਵਾਲੇ ਹੋ ਗਏ ਉਦਣ ਇਹਨਾਂ ਦਾ ਰਿਜ਼ਲਟ ਪਤਾ ਲੱਗ ਜਾਣਾ ਰੱਤੇ ਫੁੰਝ ਵਾਲਿਆਂ ਦਾ। ਆਪਾਂ ਨੂੰ ਤਾਂ ਬਸ ਇੱਕ ਚੀਜ਼ ਦੀ ਵੇਟਿੰਗ ਆ ਯਾਰ, ਰੱਤੇ ਫੁੰਝ ਵਾਲਿਆਂ ਦਾ ਰਿਜ਼ਲਟ ਚੈੱਕ ਕਰਨਾ। ਉਹ ਤੁਹਾਡੇ ਸਾਹਮਣੇ ਹੀ ਆ, ਜਿੱਦਣ ਉੱਡਣ ਲੱਗ ਗਏ ਉਦੋਂ ਪਤਾ ਲੱਗ ਜੂਗਾ, ਠੀਕ ਹੈ ਜੀ। ਤੇ ਨਹੀਂ ਤਾਂ ਫਿਰ ਕੋਈ ਜੋੜੀ ਜੋੜੀ ਹੋਰ ਵੀ ਇਹਦੇ ਨਾਲ ਅਟੈਚ ਕਰਾਂਗੇ ਰੱਤੇ ਫੁੰਝੇ ਵਾਲੇ ਨਾਲ, ਕਬੂਤਰੀ ਬਦਲਾਂਗੇ, ਠੀਕ ਆ ਬਾਬਿਓ। ਤੇ ਚੈੱਕ ਕਰੀਏ ਕਿਰਾਂ ਬੱਚੇ ਬੁੱਚੇ, ਬਾਕੀ ਤੁਸੀਂ ਦੱਸੋ ਕਿਵੇਂ ਉੱਡਣਗੇ ਰੱਤੇ ਫੁੰਝੇ ਵਾਲੇ ਦੇ ਬੱਚੇ, ਠੀਕ ਆ ਬਾਈ। ਬੱਚੇ ਤੁਹਾਨੂੰ ਵਿਖਾ ਦੇ, ਰੱਤੇ ਹੀ ਆ ਤਿੰਨੇ, ਲੋਆਂ ਨੂੰ ਭੈੜੇ ਆ, ਠੀਕ ਆ ਜੀ। ਲੋਆਂ ਵਾਲੇ ਰੱਤੇ ਕਢਾਵਾਂਗੇ ਹੁਣ, ਲੋਆਂ ਵਾਲੇ ਜਿਹੜੇ ਲੋ ਨੂੰ ਖਾਣਗੇ ਅਗਲੇ ਸਾਲ ਬਾਈਆਂ ਛੱਡਾਂਗੇ। ਕਰਾਂ ਕੱਢੀਏ ਬਾਹਰ ਪਾਣੀ ਪੂਣੀ।